ਚਲੋ, Bharti Kisaan Union Shadipur ਪ੍ਰਧਾਨ ਬੂਟਾ ਸਿੰਘ, ਉਹਨਾਂ ਦੇ ਬਲਾਕ ਪ੍ਰਧਾਨ ਸਰਦਾਰ ਸਰਜੀਤ ਸਿੰਘ ਗਾਂਧੀ ਦੀ ਰਹਿਨਮਾਈ ਹੇਠ ਪਿੰਡ ਗੱਜੂ ਮਾਜਰਾ ਵਿਖੇ ਐਸਕੇਐਮ ਦੀ ਕਾਲ, ਜਿਹੜੀ ਕਿ ਸਾਡਾ ਇੱਕ ਨੌਜਵਾਨ ਸ਼ਹੀਦ ਕਰਨ ਸਿੰਘ ਜੀ, ਉਹਨਾਂ ਦੇ ਰੋਸ ਦੇ ਵਜੋਂ ਅੱਜ ਜਿਹੜਾ ਰੋਸ ਮੁਜ਼ਾਹਰਾ ਐਸਕੇਐਮ ਦੀ ਅਗਵਾਈ ਦੇ ਅੰਡਰ ਇਹ ਕਰਿਆ ਜਾ ਰਿਹਾ। ਪਿੰਡ ਗੱਜੂ ਮਾਜਰਾ ਦੇ ਵਿਖੇ ਵੱਡੇ ਪੱਧਰ ਤੇ ਨੌਜਵਾਨ ਨੇ ਜਿਹੜੇ ਉਹਨਾਂ ਉਹਨਾਂ ਵੱਲੋਂ ਟਰੈਕਟਰ ਸਾਈਡ ਤੇ ਲਾ ਕੇ ਖੜਾਏ ਗਏ ਨੇ। ਸੋ ਬਾਕੀ ਹੋਰ ਵੀ ਅਸੀਂ ਸਮੁੱਚੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਟਰੈਕਟਰ ਲੈ ਕੇ ਜਿਹੜਾ ਕਿ ਰੋਡ ਤੇ ਆਇਆ ਜਾਵੇ। ਸਰਦਾਰ ਬੂਟਾ ਸਿੰਘ ਜੀ ਸ਼ਾਦੀਪੁਰ, ਗੁਰਜਿੰਦਰ ਸਿੰਘ ਜੀ ਕਾਲਾ ਗੱਜੂ ਮਾਜਰਾ, ਸੂਬਾ ਪ੍ਰੈਸ ਸਕੱਤਰ ਸਰਦਾਰ ਹਰਵੰਸ ਸਿੰਘ ਜੀ ਦੰਦੇੜਾ, ਕੌਮੀ ਪ੍ਰੈਸ ਸਕੱਤਰ, ਉਹਨਾਂ ਦੇ ਅਗਵਾਈ ਦੇ ਹੇਠ ਅੱਜ ਜਿਹੜਾ ਕਿ ਆਪਣਾ ਰੋਸ ਮੁਜ਼ਾਹਰਾ ਐਸਕੇਐਮ ਦੀ ਕਾਲ ਦੇ ਨਾਲ ਕੀਤਾ ਜਾ ਰਿਹਾ। ਸੋ ਸਮੁੱਚੀ ਸੰਗਤ ਨੂੰ ਦੁਬਾਰਾ ਫੇਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸ- ਆਪਣੇ ਟਰੈਕਟਰ ਲੈ ਕੇ ਸੜਕਾਂ ਤੇ ਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।